ਸਮਝ ਆਵੇ ਕੀ ਹੈ ਅਸਲੀਅਤ, ਕੀ ਹੈ ਅਸਲੀਅਤ ਕੀ ਹੈ ਦੀ ਸਮਝ ਨਹੀਂ ਹੈ। ਪਰਮੇਸ਼ਰ ਕੀ ਹੈ, ਆਦਮੀ ਦੀ ਉਤਪਤੀ ਕਿੱਥੋਂ ਹੈ, ਇਹ ਗੱਲ ਦੀ ਸਮਝ ਨਹੀਂ ਜ਼ਿਆਦਾ ਆਉਂਦੀ ਤਾਂ ਅਸ਼ਾਂਤੀ ਹੁੰਦੀ ਹੈ, ਸਾਰਿਆਂ ਦੇ ਅੰਦਰ ਭੁੱਖ ਹੁੰਦੀ ਹੈ। ਜਦੋਂ ਭੁੱਖ ਵੱਧ ਜਾਂਦੀ ਹੈ ਲੋਕਾਂ ਦੀ, ਫਿਰ ਉਹਨੂੰ ਕਰਨਾ ਪੈਂਦਾ ਕੁਛ। ਬਹੁਤੇ ਲੋਕਾਂ ਦੇ ਅੰਦਰ ਭੁੱਖ ਵੱਧ ਜਾਂਦੀ ਹੈ, ਫਿਰ ਲੰਗਰ ਸ਼ਬਦ ਦਾ ਚਲਾਉਣਾ ਪੈਂਦਾ। ਹੁਣ ਜਿੱਥੇ ਬੜੇ ਬੜੇ ਤੀਰਥ ਨੇ ਉੱਥੇ ਲੰਗਰ ਕਾਹਤੇ ਚੱਲਦੇ ਨੇ? ਲੋਕ ਲੈਣ ਕੀ ਜਾਂਦੇ ਨੇ? ਲੈਣ ਤਾਂ ਆਹੀ ਟੋਲਦੇ ਫਿਰਦੇ ਨੇ ਅਸਲ 'ਚ ਜਿਹੜੇ ਜਾਂਦੇ ਹੁੰਦੇ ਨੇ। ਹੁਣ ਚਾਹੇ ਉਹੀ ਮੇਲਾ ਦੇਖਣ ਜਾਂਦੇ ਨੇ, ਅੱਗੇ ਇਹੀ ਟੋਲਣ, ਕੁਛ ਆਦਮੀ ਇਹੀ ਕੁਛ ਟੋਲਣ ਜਾਂਦੇ ਹੁੰਦੇ ਸੀ। ਹੁਣ ਐਵੇਂ ਮੇਲੇ ਦੇ ਵਿੱਚ ਜਾਂ ਸੈਰ ਕਰਨ ਜਾਂ ਉਹੀ ਇੱਧਰ ਉੱਧਰ ਘੁੰਮਣ ਚਲੇ ਜਾਂਦੇ ਨੇ। ਹਾਂਜੀ,
ਨਿਰਖ ਰੂਪ ਬੜ ਚੰਡ ਕੋ ਗਿਰਿਓ ਮੂਰਛਾ ਖਾਏ।
ਉਹ ਜਿਹੜਾ ਦੇਖਦਾ ਫਿਰਦਾ ਸੀ, ਗੱਲਬਾਤ ਜਦ ਕੀਤੀ, ਗੱਲਬਾਤ ਕਰੇ ਤੇ ਸੂਹੀਆ ਜਿਹੜਾ ਹੁੰਦਾ ਸੀ I D ਵਾਲਾ, ਗੱਲਬਾਤ ਕਰੇ ਤੇ ਬਿਨਾਂ ਕਿਵੇਂ ਸੀ I D ਕਰੂ? ਹਰ ਜਗ੍ਹਾ ਉਹਨੂੰ ਗੱਲਬਾਤ ਕਰਨੀ ਪੈਂਦੀ। ਉਹਨੇ ਜੇ ਗੱਲਬਾਤ ਕੀਤੀ, ਦੇਖਿਆ ਵੀ ਐਡਾ ਗਿਆਨ ਆ, ਉਹਦਾ ਰੂਪ ਦੇਖਿਆ, ਇਹਦੇ ਗਿਆਨ ਦਾ ਰੂਪ ਕੀ ਹੈ, ਇਹਦੀ ਸੋਚ ਦਾ ਰੂਪ ਕੀ ਹੈ, ਸਾਡੇ ਖਿਲਾਫ ਤਾਂ ਨਹੀਂ, ਸਾਡੇ ਅਨੁਸਾਰ ਹੈ। ਇਹ ਤਾਂ ਸੂਹਾ ਲੈ ਨਹੀਂ ਸਕਿਆ, ਪਰ ਗਿਆਨ ਦੇਖ ਲਿਆ, ਗਿਆਨ ਬਹੁਤ ਉੱਚਾ। ਇਹ ਤਾਂ ਨਹੀਂ ਕੰਪੈਰੀਜ਼ਨ ਕੀਤਾ ਉਹਨੇ ਸੱਚ ਔਰ ਝੂਠ ਦਾ। ਗੱਲਾਂ ਬਾਤਾਂ 'ਚ ਪਤਾ ਲੱਗ ਗਿਆ ਬਹੁਤ ਤੇਜ਼ ਬੁੱਧੀ ਹੈ। ਹੁਣ ਤੇਜ਼ ਬੁੱਧੀ, ਰਾਜਾ ਹਮੇਸ਼ਾ ਤੇਜ਼ ਬੁੱਧੀ ਨੂੰ ਆਪਣੇ ਅੰਡਰ ਰੱਖਦਾ। ਤੇਜ਼ ਬੁੱਧੀ ਰਾਜ ਪਲਟਾ ਕਰ ਦਿੰਦੀ ਹੈ। ਇਸ ਕਰਕੇ ਰਾਜੇ ਤੇਜ਼ ਬੁੱਧੀ ਵਾਲਿਆਂ ਨੂੰ ਪਹਿਲਾਂ ਹੀ ਖਰੀਦ ਕੇ ਰੱਖਦੇ ਨੇ। ਕਿਸੇ ਨੂੰ ਕੋਈ ਲਾਲਚ, ਕਿਸੇ ਨੂੰ ਕੋਈ ਲਾਲਚ। ਜਿਹੜਾ ਬਚ ਜਵੇ ਲਾਲਚ ਤੋਂ ਉਹਦੇ ਫਿਰ ਪੈਰੀਂ ਪੈ ਜਾਂਦੇ ਨੇ ਜਾ ਕੇ। ਰਿਸ਼ੀਆਂ ਮੁਨੀਆਂ ਦੇ ਪੈਰੀਂ ਤਾਂ ਹੀ ਪੈਂਦੇ ਰਹੇ ਨੇ। ਜਿਹੜਾ ਲਾਲਚ ਨਾ ਆਵੇ ਨਾ ਰਾਜੇ ਦੇ, ਨਾ ਮੰਨੇ, ਉਹਦੇ ਪੈਰੀਂ ਪੈ ਜਾਂਦੇ ਨੇ ਫਿਰ ਰਾਜੇ। ਆਪ ਝੁਕ ਜਾਂਦੇ ਨੇ ਉੱਥੇ ਜਾ ਕੇ, ਕਿ ਉਹ ਨਹੀਂ ਤਾਂ ਖਰੀਦ ਲੈਂਦੇ ਨੇ, ਝੁਕਾ ਲੈਂਦੇ ਨੇ। ਜਿਹੜਾ ਵਿਦਵਾਨ ਖਰੀਦਿਆ ਗਿਆ ਉਹ ਝੁਕ ਗਿਆ, ਜਿਹੜਾ ਪੈਸੇ ਨਾਲ ਨਾ ਵਿਕੇ ਉੱਥੇ ਰਾਜਾ ਫਿਰ ਆਪਣੇ ਮਤਲਬ ਨੂੰ ਝੁਕ ਜਾਂਦਾ। ਰਿਸ਼ੀਆਂ ਮੁਨੀਆਂ ਦੇ ਪੈਰੀਂ ਪੈਂਦੇ ਹੀ ਰਹੇ ਨੇ ਜਾ ਕੇ, ਹੁਣ ਵੀ ਕਈ ਜਗ੍ਹਾ ਪੈਂਦੇ ਨੇ। ਹੁਣ ਉਹ ਦਿਖਾਵੇ ਨੂੰ ਪੈਂਦੇ ਨੇ ਅਸਲ 'ਚ ਪੈਰੀ, ਹੁਣ ਉਹ ਦਿਖਾਵੇ ਨੂੰ ਪੈਂਦੇ ਨੇ ਵੋਟਾਂ ਲੈਣ ਵਾਸਤੇ। ਅੰਦਰ ਗਏ ਤੇ ਪੈਸੇ ਉਹਨਾਂ ਨੂੰ ਆਪ ਦਿੰਦੇ ਨੇ, ਨਾਲੇ ਪੈਸੇ ਦਿੰਦੇ ਨੇ ਉਹਨਾਂ ਨੂੰ, ਅੰਦਰ ਦੀ ਮਦਦ ਕਰਦੇ ਨੇ, ਮੇਜ਼ ਦੇ ਥੱਲੇ ਦੀ, ਉੱਤੋਂ ਪੈਰੀ ਹੱਥ ਲਾਉਂਦੇ ਨੇ ਵੀ ਆਹ ਜਿਹੜੀ ਆ ਨਾ ਭੀੜ, ਇਹਨੂੰ ਆਪਣੇ ਨਾਲ ਲਾ ਕੇ ਰੱਖੋ, ਵੋਟਾਂ ਮਿਲੇ ਸਰ ਸਾਨੂੰ ਦੇ ਦਿਓ। ਕਿਉਂਕਿ ਦੋਏ ਝੂਠੇ ਨੇ ਨਾ, ਉਹ ਖਰੀਦੇ ਹੋਏ ਨੇ ਜਿਹੜੇ ਇਹਨਾਂ ਦੀ ਮਗਰ ਨੇ। ਜਿਵੇਂ ਬਿਆਸ ਵਾਲੇ ਨੇ ਵਿਕੇ ਹੀ ਹੋਏ ਨੇ ਸਭ ਇਹ ਲੋਕ, ਬੱਚਾ ਕੋਈ ਨਹੀਂ ਹੋਇਆ ਇਹ।
ਸਾਰੇ ਵਿਕੇ ਹੋਏ ਨੇ ਸੰਤ, ਕੋਈ ਕਿਸੇ ਦਾ ਖਰੀਦਿਆ, ਕੋਈ ਕਿਸੇ ਦਾ ਖਰੀਦਿਆ ਹੋਇਆ।
Guru ਚੇਲਾ ਲਾਲਚੀ ਦੁੱਲੇ।
ਹਾਂ, ਸੱਚ ਤਾਂ ਹੀ ਨਹੀਂ ਬੋਲਦੇ। ਸੱਚ ਕਿਉਂ ਬੋਲਣਗੇ? ਨਾ ਸੱਚ ਨੂੰ ਇਹ ਲੋਕ ਮੰਨਣ ਨਾ ਬੋਲਣ, ਨਾ ਸੱਚ ਦੀ ਖੋਜ ਕਰਨ। ਕੋਈ ਵੀ ਨਹੀਂ ਕਰਦੇ ਸੱਚ ਦੀ। ਸੱਚ ਦੀ ਖੋਜ ਹੰਕਾਰ ਦੇ ਖਿਲਾਫ ਹੁੰਦੀ ਹੈ। ਹੰਕਾਰੀ ਰਾਜੇ ਹੁੰਦੇ ਨੇ। Nanak ਨੇ ਜਦ ਸੱਚ ਬੋਲਿਆ, ਰਾਜੇ ਸ਼ੀਂਹ ਮੁਕੱਦਮ ਕੁੱਤੇ ਕਹਿਤਾ। ਕਹੂਗਾ ਤਾਂ ਪੰਗਾ ਪਊਗਾ, ਜੇ ਕਹੂਗਾ ਤਾਂ ਪੰਗਾ ਪਊਗਾ। ਰਾਜੇ ਸ਼ੀਂਹ ਮੁਕੱਦਮ ਕੁੱਤੇ ਕਹੂਗਾ ਤਾਂ ਪੰਗਾ ਪਊਗਾ। ਇਹ ਨਹੀਂ ਕਹਿੰਦੇ ਕਿ ਇਹ ਉਹ ਸ਼ੀਂਹਾਂ ਦੇ ਕੁੱਤੇ ਨੇ, ਇਹ ਸ਼ੀਂਹ ਮਾਰਦੇ ਨੇ ਖਾਂਦੇ ਨੇ, ਇਹ ਸ਼ੀਂਹ ਮਾਰਦੇ ਨੇ ਖਾਂਦੇ ਨੇ। ਜਿਹੜਾ ਰਾਜੇ ਨੂੰ ਟੈਕਸ ਆਉਂਦਾ, ਉਹ ਰਾਜੇ ਨੇ ਉਹ ਚੋਂ ਹੀ ਦੇਣਾ ਜਿਹਨੂੰ ਵੀ ਦੇਣਾ। ਉਹ ਰਾਜਾ ਨੇ ਜਿਹੜਾ ਟੈਕਸ ਪਬਲਿਕ ਦਾ ਫੰਡ ਆ ਉਹੀ ਦੇਣਾ ਇਹਨਾਂ ਸੰਤਾਂ ਨੂੰ, ਹੋਰ ਕਿੱਥੋਂ ਦੇਣਾ ਉਹਨਾਂ ਨੇ? ਆਪ ਵੀ ਖਾਣਾ, ਇਹਨਾਂ ਨੂੰ ਵੀ ਖਿਲਾਉਣਾ। ਸ਼ੇਰ ਸ਼ਿਕਾਰ ਮਾਰਦਾ, ਆਪ ਵੀ ਖਾਂਦਾ, ਗਿੱਦੜ ਕੁੱਤੇ ਵੀ ਨਾਲ ਖਾਂਦੇ ਨੇ। ਇਸ ਕਰਕੇ ਤਸ਼ਬੀਹ ਦਿੱਤੀ ਹੈ ਰਾਜੇ ਸ਼ੀਂਹ ਮੁਕੱਦਮ ਕੁੱਤੇ ਕਹਿ ਕੇ। ਸਰਕਾਰ ਤੋਂ ਸਰਕਾਰ ਕੋਲ ਪੈਸਾ ਕਿੱਥੋਂ ਆਉਂਦਾ? ਪਬਲਿਕ ਦਾ। ਉਹ ਇਹਨਾਂ ਨੂੰ ਵਿਦਵਾਨਾਂ ਨੂੰ, ਇਹਨਾਂ ਲੋਕਾਂ ਦਾ ਮੂੰਹ ਬੰਦ ਕਰਨ ਵਾਸਤੇ ਰੱਖਦਾ ਹੁੰਦਾ ਨਾਲ ਰਾਜਾ। ਜਿਹੜਾ ਨਾ ਖਰੀਦ ਹੋਵੇ ਉੱਥੇ ਆਪ ਚੁੱਕ ਜਾਂਦਾ ਜਾ ਕੇ। ਇਹੀ ਚੱਲਦਾ ਆਇਆ ਸ਼ੁਰੂ ਤੋਂ ਲੈ ਕੇ, ਇਹ ਹੁੰਦਾ ਹੀ ਰਹੂਗਾ। ਹਾਂਜੀ,
ਉਠ ਸੰਭਾਰ ਕਰ ਜੋਰ ਕੈ, ਕਹੀ ਚੰਡ ਸੋ ਬਾਤ।
ਇਸ ਕਰਕੇ ਉਹ ਆਇਆ, ਉੱਠਿਆ ਫਿਰ ਉਹ ਸੰਭਲ ਕੇ, ਜਦ ਹੋਸ਼ ਆਈ, ਹੋਰੇ ਕਿਤੇ ਲੈ ਵੜੇ ਨਾ, ਹੱਥ ਜੋੜ ਕੇ ਇੱਕ ਗੱਲ ਕਹੀ,
ਨਿਰਪਤ ਸੁੰਭ ਕੋ ਭਰਾਤ ਹੂੰ, ਕਹਿਓ ਬਚਨ ਸੁਖ ਚਾਤ।
ਮੈਂ ਜਿਹੜਾ ਸੁੰਭ ਹੈ, ਰਾਜਾ ਸੁੰਭ ਹੈ, ਉਹਦਾ ਭਾਈ ਹਾਂ, ਭਰਾ ਤੋਂ ਕੋਈ ਹੋਣਾ ਛੋਟਾ ਭਾਈ।
ਕਹਿਓ ਬਚਨ ਸੁਖ ਚਾਤ।
ਮੈਂ ਇੱਕ ਸੰਗ ਦਾ ਸੰਗ ਦਾ ਇੱਕ ਗੱਲ ਕਹਿਣਾ, ਇਹਦਾ ਮਤਲਬ ਬਹੁਤ ਪ੍ਰਭਾਵਿਤ ਹੈ, ਇਹਦਾ ਮਤਲਬ ਹੈ ਗਿਆਨ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੈ। ਸੁਖਚਾਤ ਆਉਂਦੀ ਤਾਂ ਮੈਨੂੰ ਸ਼ਰਮ ਹੈ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਤੁਹਾਨੂੰ, ਗੱਲਾਂ ਤੋਂ ਤਾਂ ਪਤਾ ਲੱਗ ਗਿਆ ਵੀ ਖਰੀਦਿਆ ਨਹੀਂ ਜਾ ਸਕਣਾ, ਪਰ ਫੇਰ ਵੀ ਕਹਿਣਾ ਚਾਹੁੰਦਾ ਮੈਂ।
ਤੀ
ਹਾਂ,
ਤੀਨ ਲੋਕ ਜਿਨ ਬਸ ਕੀਏ, ਅਤ ਬਲ ਭੁਜਾ ਅਖੰਡ।
ਉਸ ਮੇਰੇ ਭਰਾ ਨੇ ਤਿੰਨ ਲੋਕ ਦਾ ਰਾਜ ਵਸ ਕਰ ਲਿਆ ਆਪਣੇ।
ਅਤ ਬਲ ਭੁਜਾ ਅਖੰਡ।
ਤਿੰਨ ਲੋਕ ਦਾ ਗਿਆਨ ਹੈ ਉਹਦੇ ਕੋਲ, ਅਤਬਲ ਹੈ, ਬੜਾ ਬਲਵਾਨ ਬੁੱਧੀ ਵਾਲਾ ਹੈ, ਅਖੰਡ ਭੁਜਾ ਵਾਲਾ ਹੈ। ਉਹਦੀ ਕਿਸੇ ਗੱਲ ਨੂੰ ਖੰਡਨ ਨਹੀਂ ਕੀਤਾ ਜਾ ਸਕਦਾ, ਉਹਦੀ ਕਿਸੇ ਗੱਲ ਦਾ ਜਵਾਬ ਨਹੀਂ ਕੋਈ। ਅਤਬਲ ਭੁਜਾ ਅਖੰਡ। ਭੁਜਾ ਕੀ ਹੁੰਦੀ ਹੈ? ਕਾਲ ਕਲਮ ਹੁਕਮ ਹਾਥ ਕਹੋ ਕੌਣ ਮੇਟ ਸਕਾ ਹੈ। ਅਸਲ ਦੇ ਵਿੱਚ ਤਾਂ ਪਰਮੇਸ਼ਰ ਦੀ ਭੁਜਾ ਹੈ ਜੀ, ਪਰ ਉਹ ਉਹਦੀ ਭੁਜਾ ਨੂੰ ਕਹਿ ਰਿਹਾ।
ਉਹ ਉਹਦੀ ਬਾਂਹ ਨਹੀਂ ਹੈ ਭੁਜਾ ਦਾ ਮਤਲਬ। ਨਿਰਾਕਾਰੀ ਦੁਨੀਆ ਦੀ ਗੱਲ ਕਰੋ। ਉੱਥੇ ਕਿਹਾ ਕਾਲ ਕਲਮ ਹੁਕਮ ਹਾਥ, ਕਹਿਤਾ ਨਾ ਹਾਥ ਉਹੀ ਭੁਜਾ, ਚਤੁਰਭੁਜ ਉਹੀ ਭੁਜਾ, ਪਰ ਰਾਖਸ਼ ਉਸ ਭੁਜਾ ਦੀ ਬਜਾਏ ਦੂਜੀ ਭੁਜਾ ਦੀ ਗੱਲ ਕਰ ਰਿਹਾ ਹੈ।
ਅਤਬਲ ਭੁਜਾ ਅਖੰਡ।
ਅਤਬਲ ਭੁਜਾ ਅਖੰਡ,
ਐਸੋ ਭੂਪਤ ਸੁੰਭ ਹੈ,
ਪਰ ਦਸਮ ਪਾਤਸ਼ਾਹ ਭੁਜਾ ਕਹਿ ਰਹੇ ਨੇ ਉਹੀ ਗਿਆਨ ਦੀ, ਕਿਉਂਕਿ ਦੇਵਤੇ ਜੋ ਜਿੱਤ ਲਏ, ਜਿੰਨਾ ਚਿਰ ਇਹ ਭੁਜਾ ਖੰਡਨ ਨਹੀਂ ਹੁੰਦੀ ਇਹ ਖੰਡੇ ਰਹੂਗੀ। ਹੁਣ ਉਸੇ ਬੁੱਧੀ ਦੀ ਗੱਲ ਕਰ ਰਹੇ ਨੇ, ਭੁਜਾ ਦੀ ਗੱਲ ਕਰ ਰਹੇ ਦਸਮ ਪਾਤਸ਼ਾਹ, ਕਿ ਉਹਨੂੰ ਭੁਲੇਖਾ ਹੋ ਗਿਆ ਵੀ ਇਹ ਤੋਂ ਗਿਆਨਵਾਨ ਹੁਣ ਕੋਈ ਨਹੀਂ ਹੈਗਾ, ਦੇਵਤੇ ਜੋ ਸਾਰੇ ਜਿੱਤ ਲਏ।
ਐਸੋ ਭੂਪਤ ਸੁੰਭ ਹੈ ਤਾਹੇ ਬਰੋ ਵਰ ਚੰਡ।
ਕਹਿੰਦਾ ਐਸਾ ਭੂਪਤ ਹੈ ਉਹ ਸੁੰਭ ਮੇਰਾ ਭਰਾ, ਤੂੰ ਉਹਦੇ ਨਾਲ ਰਲ ਜਾ, ਜਾ ਕੇ ਉਹਦੇ ਉਹਦੇ ਚ ਸ਼ਾਮਲ ਹੋ ਜਾ, ਉਹਦੇ ਅਧੀਨ ਹੋ ਜਾ। ਵਰਨਾ ਹੁੰਦਾ ਅਧੀਨ ਹੋਣਾ। ਉਹ ਤੋਂ ਕੋਈ ਮਿਨਿਸਟਰੀ ਵਗੈਰਾ ਲੈ ਲੈ ਜਾ ਕੇ, ਬੜਾ ਅਹੁਦਾ ਦੇ ਦੂਗਾ ਤੈਨੂੰ, ਉਹਦੀ ਤੇਰੀ ਸਲਾਹ ਨਾਲ ਗੱਲ ਕਰਿਆ ਕਰੂਗਾ ਉਹ, ਮੰਤਰੀਆਂ ਦੀ ਸਲਾਹ ਨਾਲ ਗੱਲ ਕਰਦੇ ਨੇ। ਜਿੰਨੇ ਹੀਰੇ ਰਤਨ, ਜਿੰਨੇ ਰਤਨ ਹੁੰਦੇ ਨੇ, ਰਤਨ ਅਕਬਰ ਨੇ ਰਤਨ ਰੱਖੇ ਹੋਏ ਸੀ ਆਪਣੇ, ਰਤਨ ਹੁੰਦੇ ਟੌਪ ਕਲਾਸ ਆਦਮੀ, ਕਿਸੇ ਕਿਸੇ ਗੁਣਵੰਤੇ ਟੌਪ ਦੇ ਗੁਣਾਂ ਵਾਲੇ, ਉਹ ਸਰਕਾਰ ਲੈ ਜਾਂਦੀ ਉਹਨੂੰ, ਆਪਣੇ ਨਾਲ ਰੱਖਦੀ ਹੈ। ਕਿਉਂ ਜੇ ਉਹਨਾਂ ਨੇ ਕਦੇ ਉਹ ਤਾਂ ਬਵੰਡਰ ਖੜਾ ਕਰ ਦੇਣਗੇ, ਇੱਕ ਗੱਲ ਕਹਿ ਕੇ ਹਿਲਾ ਕੇ ਰੱਖ ਦੇਣਗੇ ਸਾਰਿਆਂ ਨੂੰ। ਇਸ ਕਰਕੇ ਸਰਕਾਰਾਂ ਇਹੋ ਜਿਹੇ ਆਦਮੀ ਨੂੰ ਆਪਣੇ ਹੱਥ 'ਚ ਰੱਖਦੀਆਂ ਹੁੰਦੀਆਂ। ਕਿਸੇ ਨੂੰ ਕੋਈ ਉਹ ਦੇਤਾ, ਕੋਈ ਵਡਿਆਈ ਦੇਤੀ ਕਿਸੇ ਨੂੰ, ਕੋਈ ਦੁਨੀਆ ਦੀਆਂ ਵਡਿਆਈਆਂ,
ਪਦਮ ਭੂਸ਼ਣ ਵਗੈਰਾ ਮਹਾਂਤ।
ਅਸ਼ੋਕ ਚੱਕਰ, ਵੀਰ ਚੱਕਰ, ਫਲਾਣੇ ਚੱਕਰ, ਚੱਕਰ 'ਚ ਪਾ ਦਿੰਦੇ ਨੇ, ਚੱਕਰ ਦੇ ਕੇ ਚੱਕਰ ਦੇ ਦੇ ਚੱਕਰ 'ਚ ਪਾ ਦਿੰਦੇ ਨੇ, ਮਾਇਆ ਦੇ ਚੱਕਰ 'ਚ, ਮਾਇਆ ਦੇ ਚੱਕਰ 'ਚ ਫਸਾਉਣ ਵਾਲੀਆਂ ਗੱਲਾਂ ਨੇ। Guru Nanak ਕੀ ਕਹਿੰਦਾ, ਦੁਨੀਆ ਕੀਆਂ ਵਡਿਆਈਆਂ ਅੱਗੇ ਸੇਤੀ ਜਾਲ, ਉਹਨੇ ਪਹਿਲਾਂ ਹੀ ਜਾਲਤੀਆਂ। ਦੇਖਿਓ ਕਦੇ ਫਸ ਨਾ ਜਾਇਓ, ਇਹ ਬਹੁਤ ਬੁਰੇ ਨੇ, ਇਹ ਆਪਣੇ ਵਰਗੇ ਬਣਾ ਲੈਂਦੇ ਨੇ। ਉਹ ਕੋਈ ਵਿਧਵਾ ਜਨਾਨੀ ਸੀ, ਜਦ ਕਿਸੇ ਨਾਲ ਲੜਦੀ ਸੀ ਉਹ ਕਹਿੰਦਾ ਤੂੰ ਮੇਰੇ ਵਰਗੀ ਹੋ ਜਵੇਂ, ਐ ਤਾਂ ਨਹੀਂ ਸੀ ਕਹਿੰਦੀ, ਕਹਿੰਦੀ ਤੂੰ ਵੀ ਹੋ ਜਾ ਮੇਰੇ ਵਰਗੀ ਹੋ। ਇਹ ਕਹਿੰਦੇ ਨੇ ਸਾਡੇ ਵਰਗੇ ਹੀ ਹੋ ਜਾਣ ਇਹ, ਜਿਹੇ ਜੇ ਅਸੀਂ ਆ ਨਾ ਮਾਇਆ 'ਚ ਗਰਸੇ ਹੋਏ, ਇਹ ਇਹੋ ਜਿਹੇ ਹੀ ਹੋ ਜਾਣ।